ਭਾਈ ਅੰਮ੍ਰਿਤਪਾਲ ਜੀ ਨੂੰ ਸਾਰੀ ਵਕੀਲਾਂ ਦੀ ਸੇਵਾ ਐਸਜੀਪੀਸੀ, ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਸਜੀਪੀਸੀ ਦਿੰਦੀ। ਅੱਜ ਅਚਾਨਕ ਉਹਨਾਂ 'ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬਣਨਾ? ਮੈਂ ਪੁੱਛਣਾ ਚਾਹੁੰਦਾ ਹਾਂ, ਜਦੋਂ ਅਸੀਂ ਭਾਈ ਰਾਜੋਆਣਾ ਦੀ ਭੈਣ ਨੂੰ ਖੜਾ ਕੀਤਾ ਛੁਡਾਉਣ ਵਾਸਤੇ, ਮੈਂ ਆਪ ਸਿਮਰਨਜੀਤ ਸਿੰਘ ਮਾਨ ਦੇ ਘਰੇ ਗਿਆ, ਹੱਥ ਜੋੜ ਕੇ ਮੈਂ ਕਿਹਾ, ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜਾਈਏ, ਐਤਕੀ ਬੀਬੀ ਜੀ ਨੂੰ, ਉਹਦੀ ਭੈਣ ਨੂੰ ਖੜਾ ਕਰ ਦਈਏ ਤੇ ਤੁਸੀਂ ਸਾਡਾ ਸਾਥ ਦਿਓ। ਕਹਿੰਦਾ, ਨਹੀਂ, ਮੈਂ ਆਪ ਲੜਨਾ, ਕੋਈ ਬੰਦੀ ਸਿੰਘ ਨਹੀਂ। ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿੰਘ ਛੁਡਾਉਣੇ ਆ, ਸਾਡਾ ਸਾਥ ਦੇ ਦਿਓ। ਨਾ, ਨਹੀਂ। ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਨਾ ਮੈਂ ਬੋਲਣਾ। ਮੈਂ ਜਿਹੜੇ ਸਵਾਲ ਪੁੱਛਣੇ ਆ, ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲੇ ਆਉਂਦੇ ਆ, ਉਹਨਾਂ ਨੂੰ ਕਹੋ ਤੁਸੀਂ ਵੀ ਜਵਾਬ ਦਿਓ ਇਹਦਾ। ਪੰਥ ਕੀ ਹੈ? ਕੀ ਇੱਕ ਦਿਨ ਬੰਦਾ ਚੋਲਾ ਪਾ ਲੇ, ਅੰਮ੍ਰਿਤ ਛਕ ਲੇ, ਉਹ ਪੰਥ ਬਣ ਜਾਂਦਾ ਹੈ ਕਿ 103 ਸਾਲ ਪੁਰਾਣੀ ਪੰਥ ਦੀ ਜਮਾਤ, ਉਹ ਪੰਥ ਹੈ? ਜਿਹੜਾ ਆਉਂਦਾ ਹੈ ਅਕਾਲੀ ਦਲ ਦੇ ਖਿਲਾਫ ਚੋਲਾ ਪਾ ਕੇ, ਗਾਤਰਾ ਪਾ ਕੇ, ਨਿਸ਼ਾਨਾ ਨਾ ਕਾਂਗਰਸ ਹੈ, ਨਾ ਆਪ ਹੈ, ਨਾ ਬੀਜੇਪੀ ਹੈ, ਨਿਸ਼ਾਨਾ ਅਕਾਲੀ ਦਲ ਹੀ ਹੈ। ਉਹ ਕੌਣ ਹੈ? ਕਿਹੜੀਆਂ ਏਜੰਸੀਆਂ ਦੇ ਬੰਦੇ ਹੈ? ਕਿਤੇ ਆਪਾਂ ਵਿਚਾਰੇ ਹਾਂ? ਹੁਣ ਮੈਂ ਪੁੱਛਣਾ ਚਾਹੁੰਦਾ, ਭਾਈ ਸਾਹਿਬ ਨੇ ਐਲਾਨ ਕੀਤਾ, ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ, ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ, ਨਸ਼ੇ ਛੁਡਾਉਣੇ ਆ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਤੇ ਸਿਆਸਤ। ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ ਤੇ ਆਪਾਂ ਰੋਕੀਏ? ਨਾਲੇ ਮੈਂ ਪੁੱਛਣਾ ਚਾਹੁੰਦਾ, ਸਾਰੇ ਬੈਠੇ ਹੈ, ਕੋਈ ਦੱਸ ਸਕਦਾ ਹੈ ਇੱਕ ਸਾਲ ਪਹਿਲੇ ਭਾਈ ਅੰਮ੍ਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਕੀ ਕੰਮ ਕਰਦਾ ਸੀ? ਇਹ ਦੁਬਈ ਕਰਦੇ ਕੀ ਹੁੰਦੇ ਸੀ? ਤੇ ਪੱਗ ਬੰਨ੍ਹਦੇ ਹੁੰਦੇ ਸੀ? ਹੈਂ? ਹਾਂ, ਇਹ ਜਿਹੇ ਹੁੰਦੇ ਸੀ ਬਾਈ ਵਰਗੇ। ਹੈਂ? ਪੁੱਛੋ ਪਾਠ ਕਰਦੇ ਨਾ, ਪਾਠ ਕਰਦੇ ਨਾ, ਜੀਨਾਂ ਪਾਉਂਦੇ। ਇੱਕਦਮ ਹਵਾਈ ਜਹਾਜ਼ ਤੋਂ ਬੰਦਾ ਉਤਰਦਾ ਬਾਲ ਵੀ ਕਹਿੰਦਾ ਮੈਂ ਰੱਖਣੇ ਆ, ਅੰਮ੍ਰਿਤ ਵੀ ਛਕ ਲੈਂਦਾ, ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ, ਕੋਈ ਰੋਕਦਾ ਨਹੀਂ। ਫਿਰ ਜਦੋਂ ਮਾਹੌਲ ਬਣ ਜਾਂਦਾ ਹੈ, ਉਹਨੂੰ ਫੜ ਕੇ ਰੱਖ ਲੈਂਦੇ ਆ। ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ। ਕਿਤੇ ਸੋਚੋ, ਇੱਕ ਸਾਲ 'ਚ ਬੰਦਾ ਇੰਨਾ ਪੰਥਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਪੰਥਕ। 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ। ਨਾਲੇ ਦੂਜੀ ਗੱਲ ਯਾਰ, ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ, ਉਹ ਕੌਮ ਦੀ ਅਗਵਾਈ ਕਿੱਥੇ ਕਰੂ? ਜਿਹਨੇ ਇੱਕ ਸਾਲ ਜੇਲ੍ਹ ਗਰਮੀ ਲੱਗ ਕੇ ਲੰਘ ਜਾਂਦੀ ਹੈ, ਕੌਮ ਦੀ ਕਿੱਥੇ? ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸਾਹਿਬ ਦੀ ਲੀਡਰਸ਼ਿਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। 16 ਸਾਲ ਜੇਲ੍ਹ ਕੱਟੀ ਹੈ, 16 ਸਾਲ ਐਨਐਸਏ 'ਚ, ਐਨਐਸਏ 16 ਸਾਲ। ਜਦੋਂ ਜੇਲ੍ਹ ਜਾਂਦੇ ਸੀ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਨੇ ਨਹੀਂ ਦਿੱਤੇ ਕਿ ਸਾਡੇ ਮੇਰੇ ਪਿਤਾ ਨੂੰ ਛੁਡਾ ਲਓ ਜਾਂ ਮੇਰੇ ਘਰ ਵਾਲੇ ਨੂੰ ਛੁਡਾ ਲਓ, ਕੋਈ ਨਹੀਂ ਕੀਤੇ। ਇੱਥੇ ਜਥੇਦਾਰ ਬੈਠੇ ਹੋਣੇ ਆ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਦੇ ਐਨਐਸਏ ਲੱਗਿਆ ਹੋਣਾ, ਉਹਨਾਂ ਨੇ ਘਰਵਾਲੀਆਂ ਨੇ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਦਿਓ, ਅਸੀਂ ਜੈਕਾਰਾ ਛੱਡ ਕੇ ਅੰਦਰ ਜਾਂਦੇ ਸੀ। ਇੱਥੇ ਬਾਦਲ ਸਾਹਿਬ ਨਾਲ ਕੋਈ ਹੈ ਜਿਨ੍ਹਾਂ ਨੇ ਜੇਲ੍ਹ ਕੱਟੀ ਸੀ? ਉਸ ਟਾਈਮ ਤੁਹਾਡੇ ਡੈਡੀ ਨੇ ਕੱਟੀ ਸੀ। ਹੁਣ ਦੱਸੋ, ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਆ? ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ। ਅੱਛਾ, ਇੱਕ ਹੋਰ ਗੱਲ ਦੱਸੋ, ਅਕਾਲੀ ਦਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜ ਲਓ। ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ 'ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕ ਕੇ ਨਹੀਂ ਆਪਣੇ ਆਪ ਨੂੰ ਸਮਰਪਣ ਕੀਤਾ। ਫਰਕ ਦੇਖੋ, ਫਰਕ ਦੇਖੋ। ਤੁਸੀਂ ਇਹ ਚਾਹੁੰਦੇ ਆ ਕਿ ਅਗਵਾਈ ਕਰੇ ਸਾਡੀ ਕੌਮ ਦੀ, ਅਗਵਾਈ ਕੌਣ ਕਰੂਗਾ? ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜਾਏ, ਤਿੱਤਰ ਹੋ ਜਾਏ। ਪਹਿਲੇ ਤਾਂ 2 ਸਾਲ 6 ਮਹੀਨੇ ਮੈਂ ਖਾਲਿਸਤਾਨ, ਮੈਂ ਇਹ ਮੁੰਡੇ ਤਿਆਰ ਹੋ ਜੋ, ਇਹ ਹੋ ਜੋ, ਜਿਹੜੇ ਹਿੰਮਤ ਹੱਥ ਕਰੋ। ਇੱਕ ਮਿੰਟ ਨਹੀਂ ਲੱਗੇ ਜਦ ਪੁਲਿਸ ਆਈ, ਇੱਕ ਮਿੰਟ। ਮੈਂ ਤੁਹਾਨੂੰ ਖਾਲਸਾ ਜੀ ਇੱਕ ਬੇਨਤੀ ਕਰਨਾ ਚਾਹੁੰਦਾ, ਲੀਡਰ ਉਹ ਹੁੰਦਾ ਜਿਹੜਾ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ।
ਤੁਸੀਂ ਕੱਲ ਹੋਰ ਦੱਸੋ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁੰਦੇ ਨਾ ਢਾਲ ਬੰਦੇ, ਜੇ ਕੋਈ ਹੱਥ ਵੀ ਲਾ ਦੇ। ਇੱਥੇ ਆਪਣੇ ਬੰਦਿਆਂ ਨੂੰ ਛੁਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ, ਕਿ ਤੁਹਾਨੂੰ ਪਤਾ ਕੋਈ ਲਾਠੀ ਚਾਰਜ ਨਹੀਂ ਕਰੂਗਾ, ਗੁਰੂ ਮਹਾਰਾਜ ਨਾਲ ਹੈ। ਕੋਈ ਇਹੋ ਜਿਹਾ ਕੁਝ ਕਰਦਾ ਹੈ? ਫਿਰ ਆਹ ਚੀਜ਼ਾਂ ਮੈਂ ਚਾਹੁੰਦਾ ਕਿ ਤੁਸੀਂ ਸੋਚੋ ਕਿ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਹੈ। ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ।